ਲਓ ਵੀ ਮਿੱਤਰੋ, ਆ ਗਏ ਜੇ ਯੂਨੀਵਰਸਿਟੀ, ਚੱਲ ਪਈ ਜੇ ਚਾਹ ਤੇ ਰੌਣਕ ਵੇਖ ਲਓ ਅੱਜ ਦਾ। ਉਹ ਲੈ, ਉਹ ਵਿਚਾਰਾ ਨੇ ਉਹ ਕਦੀ ਉਧਰੋਂ ਘੇਰ ਲੈਂਦਾ ਕੋਈ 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 ਇਧਰੋਂ ਘੇਰ ਲੈਂਦਾ।
ਤੇ ਤਾਂ ਓਏ ਉਧਰ
ਇਹਨੇ ਆਪਾਂ ਨੂੰ ਵੀ ਕਹਿਣਾ ਬੰਦ ਕਰੋ ਵੀ।
ਆਪਾਂ ਨੇ ਕਿੱਧਰ ਕਹਿਣਾ ਬਈ ਨਹੀਂ ਕਰਦਾ।
ਵੇਖਿਆ ਨਹੀਂ ਅੱਗੇ ਸੀਨ ਪੈਣ ਡਿਆ।
ਹਲੇ ਹਲੇ ਵੇ
ਮਿੱਤਰੋ, ਫਨ ਬਾਈਟਸ ਤੇ ਆ ਗਏ ਆ, ਪਰ ਇੱਥੇ ਰੌਣਕ ਮੇਲਾ ਜ਼ਿਆਦਾ ਜੇ। ਇਹ ਦੂਰ ਚੱਲ ਪਏ ਜੇ ਪਰੌਂਠੇ ਚੱਲ ਪਏ ਜੇ, ਲੱਛਾ ਪਰੌਂਠਾ ਲੱਛਾ ਪਰੌਂਠਾ ਹੋ ਗਿਆ ਜੇ ਕਹਿੰਦੇ।
ਖੁੱਲੇ ਗੱਫੇ ਖੁੱਲੇ।
ਚੰਗਾ ਕੰਮ ਚੱਲਣ ਡਿਆ ਨਾ। ਸਬਜ਼ੀ ਕਿਹੜੀ ਇਹਨਾਂ? ਉਹ ਕਰਾਤੇ ਹੀ ਬੰਦ ਵੇਖ ਲਾ ਹੁਣ। ਹੁਣ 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 ਨਹੀਂ ਲੱਗਣੇ ਕਿ। ਓਏ ਖੁੱਲੇ ਖੁੱਲੇ ਹੋ ਥੋੜੇ ਥੋੜੇ
ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਆਹ ਸ਼ਰਾਰਤਾਂ ਜੇ ਕਰਨੀ
ਯਾਰ, ਕਰ ਦੋ ਯਾਰ ਖਾਲੀ।
Bye bye ਫੇਰ ਤੋਂ ਇੱਕ ਬੇਨਤੀ।
Bye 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 bye. ਨਵੰਬਰ ਮਹੀਨੇ ਤੱਕ ਫੈਸਟ ਚੱਲਦੇ ਰਹਿਣੇ ਆ। ਯੂਨੀਵਰਸਿਟੀ ਆਓ ਤੇ ਰੌਣਕਾਂ ਨੂੰ ਵਧਾਓ ਤੇ ਜੁੜੋ ਸਾਡੇ ਨਾਲ, ਹੈ ਵੱਧ ਤੋਂ ਵੱਧ ਜੁੜੋ ਸਾਡੇ ਨਾਲ।
ਅਰੇ ਚਾਹ ਜ਼ਰੂਰ ਪੀਓ ਭੋਲੇ ਦੀ ਕੰਟੀਨ ਦੀ।
ਆਹੋ,
ਪ੍ਰੈਕਟਿਸ ਚੱਲ ਰਹੀ ਸੀ।
ਇੱਥੇ ਰੱਖ। ਇਹ ਉਹ ਆਹ ਬੂਹਾ ਹੀ ਬੰਦ ਕਰਕੇ ਬਹਿ ਗਏ ਆ।
ਖਲਾ ਭਰਾ ਬੂਆ ਇਹਨਾਂ ਦਾ। ਪਰਦੇ ਕੇ ਪਿੱਛੇ ਕਿਆ ਹੈ?
ਉਹ ਵੀਰ ਪਰਦਾ ਐਨੂੰ ਕਰ, ਫੇਰ ਹੀ ਕੋਈ ਦਿਖੂਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ ਤੇ ਅੱਜ ਦੇ ਦਿਨ ਦੀ ਵੀ ਨਾਲ ਹੀ ਕਰਤੀ ਆ ਸ਼ੁਰੂਆਤ। ਤੇ ਰੈਡੀ ਰੂਡੀ ਹੋ ਗਏ ਤੇ ਮਤਲਬ ਗੱਭਰੂ ਕਹਿੰਦੇ ਆ ਵੀ ਚਾਲੇ ਪਾਤੇ ਆ ਤੇ ਵੀਰ ਨੂੰ ਲਿਆ ਨਾਲ ਤੇ ਆਪਾਂ ਚੱਲੇ ਆ ਥੋੜਾ ਕੁ ਯੂਨੀਵਰਸਿਟੀ ਆਂਦਾ ਤੁਰ ਫਿਰ ਕੇ ਆਉਣੇ, ਫੈਸਟ ਚੱਲਣ ਡੇ ਆ। ਤੇ ਮੈਂ ਕਿਹਾ ਵੇਖ ਲੈਨੇ ਮਿੱਤਰਾ ਕਿਹੜੇ ਫੈਸਟ ਚੱਲਣ ਡੇ ਆ, ਅੱਜ ਵੇਖ ਹੀ ਆਉਣੇ ਇੱਕ ਵਾਰ। ਬੜੇ ਦਿਨ ਹੋ ਗਏ ਮੈਂ ਚਲੋ ਵੀ ਕਹਿਣ ਡੇ ਹਾਂ, ਸਾਨੂੰ ਹਫਤਾ ਹੋ ਗਿਆ ਮਿੱਤਰੋ, ਤੁਹਾਨੂੰ ਦਸੀ ਹਫਤਾ ਹੋ ਗਿਆ ਵੀ ਸਲਾਹ ਬਣਾਉਂਦਿਆਂ ਬਣਾਉਂਦਿਆਂ ਨੂੰ ਕੈਂਸਲ ਹੋਈ ਜਾਂਦੀ, ਕਦੀ ਸੋਮਵਾਰ, ਕਦੀ ਮੰਗਲਵਾਰ, ਕਦੀ ਸੋਮਵਾਰ।
ਕਦੀ ਸੋਮਵਾਰ ਜਾਣਾ ਵਾ, ਕਦੀ ਮੰਗਲਵਾਰ, ਕਦੀ ਵਿਆਹ ਆ ਗਿਆ ਕਿਸੇ ਦਾ।
ਹਾਂ, ਤੇ ਵਿਆਹਾਂ ਦਾ ਵੀ ਤੁਹਾਨੂੰ ਪਤਾ ਹੈ, ਸਿਆਲ ਦੇ ਵਿੱਚ ਵਿਆਹਾਂ ਦਾ ਜ਼ੋਰ ਪੈਂਦਾ ਪੈਂਦਾ ਵਾ, ਚੜ੍ਹਦੇ ਸਿਆਲ 'ਚ ਹੀ।
ਜਾਣਾ ਅੱਜ ਵੀ ਨਹੀਂ ਓਦਾਂ।
ਜਾਣਾ ਅੱਜ ਵੀ ਨਹੀਂ ਸੀ, ਅੱਜ ਵੀ ਕੈਂਸਲ ਹੁੰਦਾ ਦਿਖਣ ਡਿਆ ਇਹ।
ਉਹਨੇ ਮੈਂ ਸਕੀਮ ਪਾਈ, ਮੈਂ ਕਿਹਾ ਇਹ ਕੈਂਸਲ ਹੀ ਅੱਜ ਹੀ ਆਖਰੀ ਦੇਣੀ, ਫੇਰ ਆਇਆ ਕਿਤੇ, ਉਦਾਂ ਨਹੀਂ ਹੋਣਾ ਇਹਨੇ।
ਤੇ ਆ ਤੇ ਇਸ ਚੱਕਰ 'ਚ ਸਕੀਮ ਪਾਤੀ ਅਸੀਂ ਵੀ ਚੱਲ ਕੋਈ ਗੱਲ ਨਹੀਂ, ਇੱਕ ਵਾਰ ਤੁਰ ਫਿਰ ਕੇ ਆਉਣੇ ਆ। ਤੇ ਸਵੇਰ ਦੀ ਮਤਲਬ ਜਲਦੀ ਜਲਦੀ 'ਚ ਚਾਹ ਵੀ ਨਹੀਂ ਪੀਤੀ ਤੇ ਚਾਹ ਹੁਣ ਸਿੱਧਾ ਹੀ ਯੂਨੀ ਆ ਕੇ ਪੀਣੀ ਆਪਾਂ। ਤੇ ਵੇਨੇ ਕੋਈ ਚੰਗੀ ਜਿਹੀ ਕੰਟੀਨ ਲੱਭਦੇ ਹੈਗੀ ਕੋਈ ਚੰਗੀ ਜਿਹੀ ਕੰਟੀਨ ਉੱਥੇ?
ਕੰਟੀਨਾਂ ਚੰਗੀਆਂ ਹੀ ਆ ਸਾਰੀਆਂ ਵੀਰ।
ਸਾਰੀਆਂ ਚੰਗੀਆਂ ਆਈਆਂ, ਬਾਕੀ ਆਪਾਂ ਨੂੰ ਚਾਹ ਮੂੰਹ ਦਾ ਸਵਾਦ ਹੁਣ ਕਿੱਦਾਂ ਦਾ ਇਹ ਤਾਂ ਪਤਾ ਨਹੀਂ, ਆਪਣਾ ਮੂੰਹ ਦਾ ਸਵਾਦ ਹੀ ਬੜਾ ਕੁੜੀ ਆਪ ਪਿਆ ਦੇ ਹੈਂ ਜਲਦੀ ਜਲਦੀ ਕੀਤਾ ਮਤਲਬ ਚਾਹ ਹੀ ਨਹੀਂ ਪਸੰਦ ਆਉਂਦੀ ਕਿਤੇ।
ਥਾਂ ਥਾਂ ਤੇ ਚਾਹ ਪੀਤੀ ਸੀ ਹੈ।
ਇੱਕ ਗੱਲ ਆ, ਮੈਂ ਜਦੋਂ ਆਪਣੇ ਹੱਥ ਦੀ ਚਾਹ ਬਣਾਵਾਂ ਨਾ, ਉਹ ਭਾਵੇਂ ਮਾੜੀ ਬਣ ਜੇ, ਉਹ ਮੈਨੂੰ ਚੰਗੀ ਲੱਗਦੀ ਹੁੰਦੀ ਆ।
ਹੂੰ।
ਹੈਂ ਆ ਗਿੱਝਿਆਂ ਦਾ ਆਹੋ ਵੀ ਕੀ ਤੇ ਹਾਂ ਦੁੱਧ ਵਧੀਆ ਘਰ ਦਾ।
ਓਏ ਉਹ ਗਿੱਝਿਆ ਹੁੰਦਾ ਬੰਦਾ, ਉਹਨੂੰ ਪਤਾ ਹੁੰਦਾ ਵੀ ਚੰਗੀ ਚੀਜ਼ ਆ, ਦੁੱਧ ਵਧੀਆ ਪਿਆ ਵਿੱਚ।
ਇਹ ਘਰ ਦਾ ਇਹ ਆ ਵੀ ਹਮੇਸ਼ਾ ਮਤਲਬ ਬੰਦਾ ਮਤਲਬ ਘਰ ਦੇ ਆਪਣੇ ਮੱਝਾਂ ਮੁੱਝਾਂ ਰੱਖੀਆਂ ਵਾ ਤੇ ਘਰ ਦੇ ਦੁੱਧ ਦੀ ਚਾਹ ਜਿਹੜੀ ਘੈਂਟ ਹੀ ਬਣਦੀ ਆ, ਹਨਾ, ਸੰਘਣੀ ਬਣਦੀ ਆ, ਇਹ ਚੱਕਰ ਹੈਗਾ।
ਇਹ ਗੱਲ ਹੋ ਜਾਂਦੀ ਆ। ਹਾਂ।
ਬਾਕੀ ਮਿੱਤਰੋ ਆਜੋ ਮਿਲਦੇ ਆ ਸਦਾ ਯੂਨੀ ਆ ਗਏ ਤੇ ਤੁਹਾਨੂੰ ਵਿਖਾਉਣੇ ਆ ਉੱਥੇ ਕੀ ਮਾਹੌਲ ਚਾਲ ਬਣਦਾ। ਏਦਾਂ ਜੁੜ ਕੇ ਰਹੋ ਸਾਡੇ ਨਾਲ। ਆਜੋ ਚੱਲਦੇ ਆ, ਚੱਲੇ ਪਾਉਣੇ। ਓਏ ਜਾਂਦੇ ਈ ਓਏ
ਓਏ ਜਾਂਦੀ।
ਯੂਨੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ।
ਓਏ ਜਾਂਦੀ।
ਓਏ ਹੋਏ ਕਰਨਾ। ਲਓ ਵੀ ਮਿੱਤਰੋ ਆ ਗਏ ਜੇ ਯੂਨੀਵਰਸਿਟੀ, ਚੱਲ ਵੀ ਜੇ ਚਾਹ ਤੇ ਰੌਣਕ ਵੇਖ ਲਓ। ਅੱਜ ਦਾ ਮਾਹੌਲ ਹੋ ਗਿਆ ਜੇ ਗਰਮ। ਮੈਂ ਨੱਤੀਆਂ ਲੱਗੀਆਂ ਪਈਆਂ ਇੱਥੇ ਤੇ, ਪਰ ਚਾਹ ਵੀਰ ਨੇ ਮਿੰਟੋ ਮਿੰਟੀ ਦੇਤੀ ਓਦਾਂ ਆਪਾਂ ਨੂੰ।
ਉਹ ਵੀਰ ਨੇ ਪਹਿਲਾਂ ਹੀ ਬਣਾ ਕੇ ਰੱਖੀ।
ਹੂੰ ਚਾਹ ਦਾ ਕੰਮ ਹੈਗਾ ਚੰਗਾ ਹੀ, ਉਦਾਂ ਹੈਗੀ ਸਵਾਦ ਹੀ, ਅਦਰਕ ਉਦਰਕ ਪਾਇਆ ਨਾ।
ਸਵਾਦ।
ਸਿਆਲ ਦੇ ਵਿੱਚ ਮਿੱਤਰੋ ਅਦਰਕ ਉਦਰਕ ਹੀ ਚੰਗਾ ਲੱਗਦਾ ਹਨਾ, ਕੱਲਾ ਅਦਰਕ ਤੇ ਮਿੱਠਾ ਤੇ ਪੱਤੀ, ਲੂਣ ਭਾਵੇਂ ਨਾ ਹੀ ਹੋਵੇ। ਬਾਕੀ ਠੰਡੀਆਂ ਹਵਾਵਾਂ ਚੱਲਣ ਡੀਆਂ, ਨਜ਼ਾਰੇ ਆਉਣ ਡੇ ਪੂਰੇ, ਸਾਰੇ ਪਾਸੇ ਰੌਣਕ ਹੀ ਰੌਣਕ ਹੈ।
ਹਲੇ ਤੇ ਗਰਮੀ ਚੱਲਣ ਡਈ ਆ।
ਇੱਥੋਂ ਜੋੜੀ ਉੱਠ ਕੇ ਗਈ ਸੀ, ਮੈਂ ਕਿਹਾ ਚੱਲ ਜਲਦੀ ਜਲਦੀ ਬਹਿ ਰਿਹਾ ਮਾਮਾ, ਕੁਰਸੀ ਤੇ ਕੋਈ ਅੱਗੇ ਨਹੀਂ ਲੱਭਣ ਡਈ ਬਹਿਣ ਨੂੰ।
ਉਹ ਵਿਖਾ ਸਾਰੇ ਖਲੋਤੇ ਹੀ ਆਵੇ।
ਆਹੋ ਅਸੀਂ ਅੱਗੇ ਅਸੀਂ ਵੀ ਅੱਗੇ ਖਲੋਤੇ ਹਾਂ ਉਥੇ, ਪਰ ਇਹਨਾਂ ਵੀ ਸਾਡੇ ਹੀ ਸਾਨੂੰ ਇਹ ਨਾ ਉਹ ਵੀਰ ਹੁਣੀ ਉੱਠ ਕੇ ਨੇ ਆਂਦੇ ਨੇ ਭਾਊ ਨਾ ਛੋਟ ਲੈਣਾ ਇੱਥੇ ਬਹਿ ਕੇ ਤੇ ਕੁਰਸੀਆਂ ਵਿਹਲੀਆਂ ਕਰ ਦਈਏ। ਹੈਂ ਭਾਊ ਨਹੀਂ ਛੋਟ ਲੈਣਗੇ। ਬਾਕੀ ਮਿੱਤਰੋ ਚਾਹ ਚੱਲੀ ਜਾਂਦੀ ਆ ਰਹੇ ਕਿਸੇ ਨੇ ਪੀਣੀ ਤੇ। ਮੈਂ ਸੁਣਾ ਮਿੱਤਰੋ, ਚੈੱਕ ਕਰੋ ਨੈਚੁਰਲ ਬਿਊਟੀ ਇੱਥੇ ਰੱਖ। ਸੁਣਾ ਗੱਲਬਾਤ ਐਂਡ ਹੋਈ ਜਾਂਦੀ ਹੈ।
ਕਿੱਥੇ ਜਾਣਾ ਸਾਲਿਆਂ ਨੇ ਬਾਥਰੂਮ
ਬਾਥਰੂਮ ਇੱਧਰ ਜਾਂਦੇ ਆਪਾਂ, ਇੱਥੋਂ ਦੀਆਂ ਫੋਟੋਆਂ, ਇੱਥੋਂ ਦੀਆਂ ਫੋਟੋਆਂ।
ਸ਼ਾਮੇ।
ਹਾਂ ਲੋ ਮਿੱਤਰੋ ਤੋਰਾ ਫੇਰਾ ਹੋਣ ਡਿਆ ਪਿਆ ਜੇ, ਥਾਂ ਥਾਂ ਤੇ ਪੁਲਿਸ ਲੱਗੀ ਪਈ ਇੱਥੇ।
ਨਕਲੀ ਪੁਲਿਸ।
ਚੁੱਪ ਕਰ ਓਏ। ਉਹ ਲੈ ਉਹ ਵਿਚਾਰਾ ਨੇ ਉਹ ਕਦੀ ਉਧਰੋਂ ਘੇਰ ਲੈਂਦਾ ਕੋਈ, ਕੋਈ ਕੋਈ ਇਧਰੋਂ ਘੇਰ ਲੈਂਦਾ।
ਤੇ ਨਾਲ ਉਹ ਓਏ ਉਧਰ ਉਧਰ ਉਹ ਵੀ ਮਸਟੰਡੇ ਹਟਣ ਨਹੀਂ ਦੇ ਵੇਖ ਕਿੰਨਾ ਸਤਾਉਂਦੇ ਉਹਨੂੰ।
ਆਹੋ ਆਹੋ ਜ਼ਿਆਦਾ ਕੰਮ ਔਖਾ ਉਹਨਾਂ ਦਾ।
ਹਨਾ।
ਹੂੰ ਇਹਨੇ ਆਪਾਂ ਨੂੰ ਵੀ ਕਹਿਣਾ ਬੰਦ ਕਰੋ ਵੀ।
ਆਪਾਂ ਇਹਨੇ ਕਿੱਧਰ ਕਹਿਣਾ ਬਾਈ।
ਮਿੱਤਰੋ ਫਨ ਬਾਈਟਸ ਤੇ ਆ ਗਏ ਆ, ਪਰ ਇੱਥੇ ਰੌਣਕ ਮੇਲਾ ਜ਼ਿਆਦਾ ਜੇ। ਇੱਥੇ ਤੇ ਰੌਣਕ ਹੀ ਰੌਣਕ ਸਾਰੇ ਪਾਸੇ ਤੇ ਜਨਤਾ ਐਨੂੰ ਤੁਰੀ ਆਉਂਦੀ ਸਾਰੀ, ਜਨਤਾ ਸਾਰੀ ਐਨੂੰ ਤੁਰੀ ਆਉਂਦੀ ਜੇ।
ਕੀ ਕਰੀ ਜਾਂਦੇ ਆ।
ਵੇਲੋ ਇੱਥੇ ਕਿੰਨੀ ਰੌਣਕ ਹੈ, ਸਾਰੇ ਪਾਸੇ ਰੌਣਕ ਹੀ ਰੌਣਕ ਹੋਈ ਪਈ ਜੇ ਇਸ ਵਕਤ। ਤੀਆਂ ਲੱਗੀਆਂ ਪਈਆਂ, ਮੈਂ ਨਾ ਨਜ਼ਾਰੇ ਪੂਰੇ ਆ ਰਹੇ। ਕਿਸੇ ਨੇ ਯੂਨੀਵਰਸਿਟੀ ਫੈਸਟ ਚੱਲਣ ਡੇ ਜੇ, ਨਜ਼ਾਰੇ ਪੂਰੇ। ਯੂਨੀਵਰਸਿਟੀ ਤੇ ਫੁੱਲ ਹੋਈ ਪਈ ਐ ਇਸ ਵਕਤ ਤੇ।
ਚਲੋ ਵੀਰ ਇਥੋਂ ਸਾਈਡ ਹੋ।
ਮਿੱਤਰੋ, ਇੱਥੇ ਮਾਹੌਲ ਵੇਖੋ ਯੂਨੀਵਰਸਿਟੀ ਦੇ ਅੰਦਰ, ਕਿੰਨੀ ਗੱਲ ਜੀ ਬਣਦੀ ਨਾ, ਗੱਲਬਾਤ ਬੜੀ ਨਾ, ਸੋਹਣਾ ਜਿਹਾ ਲੱਗਣ ਡਿਆ ਨਾ ਵਿਊ। ਆ ਇਹਨੂੰ ਕਹਿੰਦੇ ਨੇ ਨਾ ਦਾੜੀ ਵਾਲੇ ਰੁੱਖ।
ਕਿਹੜਾ ਰੋਕਿਆ ਉਹਨੂੰ ਤੇ ਇਹ ਵੀ ਨਹੀਂ ਪਤਾ ਗਿਆ।
ਆਹੋ, ਉਦਾਂ ਹੈਗੇ ਸੋਹਣੇ ਹੀ ਆ।
ਹੂੰ
ਤੇ ਮਿੱਤਰੋ ਥੱਕ ਹਾਰ ਕੇ ਖਲੋ ਹੀ ਗਏ ਇੱਥੇ ਤੇ ਹੁਣ ਤੇ ਨੀਂਦ ਵੀ ਆਉਣ ਡਿਆ ਵੀ ਇਦਾਂ ਲੱਗਣ ਡਿਆ ਵੀ ਕੁੜੀ ਹੋਵੇ ਕਿਤੇ ਕੁਰਸੀ ਕਰਸੀ ਲੱਭੀਏ ਤੇ ਲੰਮੇ ਪੈ ਜਾਈਏ। ਹੈਂ,
ਤੇ ਇੱਥੇ ਪੈ ਜਾ, ਗੱਡੀ 'ਚ ਪੈ ਜਾ, ਕਿਹੜੀ ਗੱਲ ਆ?
ਗੱਡੀ ਗੰਦੀ ਆ ਨਾ, ਚੱਕਰ ਤੇ ਆ ਵੀ ਆ।
ਤੇ ਖੋਲ ਲਾ, ਕਿਹੜੀ ਗੱਲ ਆ?
ਹੈਂ, ਆਪਣੀ ਆ।
ਖੋਲ ਲਾ ਗੱਡੀ। ਆਪਣੀ ਆ ਹੁਣ, ਮੰਨ ਲਾ ਆਪਾਂ ਧੋ ਲਈ ਆਪਣੀ ਇਸ ਕਿੱਦਾਂ
ਸੀ ਸਿਟੀ ਵਾਲਾ ਕਿਹੜਾ ਵਾ? ਸਿਟੀ ਵਾਲਾ ਭਾਊ ਕਿਹੜਾ ਵਾ?
ਇਹ ਸਾਲਾ ਰਹਿਣ ਦੇ।
ਓਏ
ਓਏ ਸਿਧਾਈ ਵਾਲਿਆਂ ਨੂੰ ਉਹਦਾ ਭਾਵੇਂ ਹੱਥ ਫੜ ਲੈਂਦਾ, ਉਹਦਾ ਭਾਵੇਂ ਹੱਥ ਤੇ ਫੜ ਲੈਂਦਾ ਤੇ ਸਿਆਪਾ ਪੈ ਜਾਂਦਾ ਉਹਦੀ।
ਓ ਮਾਈ ਗਾਹ ਪੈ ਜਾਂਦਾ।
ਉਹ ਗਾਈਜ਼ ਆ ਜਾਓ ਕਹਿ।
ਲਓ ਵੀ ਮਿੱਤਰੋ, ਤੰਦੂਰ ਚੱਲ ਪਏ ਜੇ, ਪਰੌਂਠੇ ਚੱਲ ਪਏ ਜੇ, ਲੱਛਾ ਪਰੌਂਠਾ ਲੱਛਾ ਪਰੌਂਠਾ ਹੋ ਗਿਆ ਜੇ ਕਹਿੰਦੇ।
ਖੁੱਲੇ ਗੱਫੇ ਖੁੱਲੇ।
ਚੰਗਾ ਕੰਮ ਚੱਲਣ ਡਿਆ ਨਾ। ਸਬਜ਼ੀ ਕਿਹੜੀ ਇਹਨਾਂ? ਅੱਛਾ, ਅੰਦਰ ਹੀ ਮੈਡਮਾਂ ਲਾਗੇ ਰੱਖੀ ਨੀ ਨਾ। ਮਿੱਤਰੋ ਕਮੀ ਪੇਸ਼ੀ ਜੀ ਆਉਣ ਡਈ, ਪਤਾ ਨਹੀਂ ਕਿੱਥੇ ਕਮੀ ਪੇਸ਼ੀ ਜੀ ਆਉਣ ਡਈ ਆ। ਉਹੋ ਜਿਹਾ ਤੋਰਾ ਫੇਰਾ ਜਿਹਾ ਨਹੀਂ ਆਉਣ ਡਿਆ ਅੱਜ। ਹੈਂ, ਅਸੀਂ ਤਾਂ ਮੇਲਾ ਮੂਲਾ ਜਿਹਾ ਲੱਭਣ ਡੇ ਅੰਦਰ ਤੇ, ਪਰ ਡਿਪਾਰਟਮੈਂਟ ਲੱਭਾ ਨਹੀਂ ਉਹੋ ਜਿਹਾ ਖਾ। ਲਾ ਵੀ ਮਿੱਤਰਾ, ਹੁਣ ਬਣੀ ਉਹ ਗੱਲ।
I see the world like it's ready for the taking. I see this place like a game I'm playing. Straight to the bank to collect my payments. No negotiations, it's my way. I was born, people burning me, but now they fucking learn to see I ain't the one to fuck with, now they looking nervously. And I don't really care what you think of me respectfully. You can kick rocks if you think you're fucking better, see I will outwork you, turn you to an enemy, hurt you so bad that you
ਉਹ ਕਰਾਤਾ ਹੀ ਬੰਦ ਵੇਲਾ ਹੁਣ। ਹੁਣ ਹੁਣ ਨਹੀਂ ਲੱਗਣੇ ਕਿ ਇੱਥੇ ਰੱਖ। ਓਏ ਖੁੱਲੇ ਖੁੱਲੇ ਹੋ ਥੋੜੇ ਥੋੜੇ।
ਹੈਲੋ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਆਹ ਸ਼ਰਾਰਤਾਂ ਜੇ ਕਰਨੀਆਂ ਨਾ ਘਰੇ ਆ।
ਆਹੋ
ਲਾਸਟ ਮੌਕਾ ਵਾ, ਡੀਜੇ ਨਹੀਂ ਤਾਂ ਬੰਦ ਹੋ ਜਾਣਾ, ਮੈਨੂੰ ਫਰਕ ਸੱਚੀ ਨਹੀਂ ਪੈਣਾ। ਮੈਂ ਫੇਰ ਕਲੀਅਰ ਕੱਟ ਕਹਿ ਰਿਹਾ, ਸ਼ਰਾਰਤਾਂ ਕਰਨੀਆਂ ਬਾਹਰ ਜਾ ਕੇ ਕਰੋ, ਜਿੱਦ ਕਰੋ ਜਿੱਥੇ ਮਰਜ਼ੀ।
ਆ ਇੱਥੇ ਰੱਖ।
ਇੱਥੇ ਨਾ ਕਰੋ, ਇੱਥੇ ਜ਼ਿੰਮੇਵਾਰੀ ਮੇਰੀ ਹੈ। ਇੱਥੇ ਤੁਸੀਂ ਅੱਜ ਚੰਗਾ ਪਰਫਾਰਮ ਕਰੋਗੇ ਤੇ ਆਉਣ ਵਾਲੇ ਸਮੇਂ 'ਚ ਇਵੈਂਟ ਹੁੰਦੇ ਰਹਿਣਗੇ, ਨਹੀਂ ਤਾਂ ਇਵੈਂਟ ਜੜੋਂ ਖਤਮ। ਡਿਪਾਰਟਮੈਂਟ ਨੂੰ ਸੱਚੀ ਕੋਈ ਫਰਕ ਨਹੀਂ ਪੈਂਦਾ ਇਵੈਂਟ ਹੋਣ ਜਾਂ ਨਾ ਹੋਣ। ਇਹ ਲਾਸਟ ਵਾਰਨਿੰਗ ਆ, ਇਸ ਤੋਂ ਬਾਅਦ ਸਿੱਧਾ ਡੀਜੇ ਬੰਦ ਹੋਣਾ ਜੇ, ਮੈਂ ਕੁਝ ਨਹੀਂ ਕਹਿਣਾ। ਮਸਾਂ ਹੀ ਦਸ ਮਿੰਟ ਹੋਰ ਚੱਲਣਾ, ਅਸੀਂ ਲੜ ਲੜ ਕੇ ਡੀਜੇ ਕਰਾ ਰਹੇ ਹਾਂ, ਤੁਸੀਂ ਆ ਸ਼ਰਾਰਤਾਂ ਕਰਦੇ ਜੇ, ਨਿਆਣੇ ਜੇ ਤੁਸੀਂ।
ਇਹੋ ਚੀਜ਼ ਤਾਂ YouTube ਤੇ ਪੈਣੀ ਆ। ਐਸ ਚੱਲਣ ਡਿਆ ਅੱਜ ਗੁਰੂਆ।
ਸਬਟਾਈਟਲ ਕੀ ਲਾਉਣਾ? ਨਹੀਂ, ਸਬਟਾਈਟਲ ਨਹੀਂ, ਥੰਬਨੇਲ।
ਕਰ ਦੋ ਜਲਦੀ ਮਿੰਟੋ ਮਿੰਟ ਸਟੇਜ ਕੀ ਕਰ ਦਿੱਤੀ ਜਾਵੇ ਖਾਲੀ।
ਕਰ ਦਿੱਤੀ ਜਾਵੇ।
ਚਲੋ ਯਾਰ, ਕਰ ਦੋ ਯਾਰ ਖਾਲੀ।
ਚੱਲੇ ਗੋ ਸਾਹਿਬ, bye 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 bye.
Bye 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 bye.
ਫੇਰ ਤੋਂ ਇੱਕ ਬੇਨਤੀ ਆ, ਜਲਦੀ ਤੋਂ ਜਲਦੀ ਜਗ੍ਹਾ ਖਾਲੀ ਕਰ ਦਿਓ।
ਬਸ ਭਾਜੀ, ਕਰਤੀ ਕਰਤੀ ਬਸ।
ਬਹੁਤ ਬਹੁਤ ਸ਼ੁਕਰੀਆ ਤੁਹਾਡੇ ਪਿਆਰ ਦਾ, ਤੁਸੀਂ ਅੱਜ ਆਏ, ਵਧੀਆ ਤਰੀਕੇ ਨਾਲ ਬਿਹੇਵ ਕੀਤਾ, thank you very much. ਅਗਲੇ ਸਾਲ ਫੇਰ ਦੀਵਾਲੀ ਦੇ ਨੇੜੇ ਤੁਹਾਨੂੰ ਫੇਰ ਮਿਲਾਂਗੇ ਇੱਥੇ ਹੀ।
ਅਜੇ ਚੱਲਦੇ ਰਹਿਣੇ ਫੈਸਟ, ਆ ਰਹੇ ਹੋ ਜਲਦੀ ਬਲ, ਅਜੇ ਫੈਸਟ ਚੱਲਣੇ ਆ ਹੋਰ ਵੀ।
ਚੰਗਾ ਜੀ, ਅਗਲੀ ਵਾਰ ਮਿਲਾਂਗੇ।
ਪਾਈਏ ਜਾਂਦੇ ਓਏ, ਚਲੋ ਯਾਰ ਉਹ ਚਲੋ। ਉਹ ਕੰਮ ਚਾਉ ਚਾਈ ਹੋ ਗਿਆ ਕਹਿੰਦੇ। ਚਾਰ ਚਾਰ ਵੱਜ ਚੁੱਕੇ ਮਹਾਰਾਜ, ਤੁਹਾਡੇ ਲਈ ਲਿਆਂਦੀ ਆ, ਪੀਓ, ਛਕੋ, ਗੱਫੇ ਲਾਓ।
ਪੀਣੀ ਆ ਵੀਰ ਜੀ?
All time favourite biscuit ਚੱਲਣ ਲੱਗੇ ਨਾਲ ਨਾਲੇ ਵਲੌਗ ਦੇ ਵਿੱਚ ਤੁਹਾਨੂੰ ਪਤਾ ਮਿੱਤਰੋ ਚਾਹ ਤੇ ਜ਼ਰੂਰੀ ਆ, ਤੇ ਤੁਹਾਨੂੰ ਪਤਾ ਆਪਾਂ ਲਿਆਈ ਦੀ ਵੀ ਆ। ਜਿੰਨਾ ਚਿਰ ਚਾਹ ਨਾ ਲਈਏ ਓਨਾ ਚਿਰ ਵਲੌਗ ਨਹੀਂ ਕੰਪਲੀਟ ਹੁੰਦਾ ਹੈ।
ਹਾਂ,
ਫੇਵਰੇਟ ਬਿਸਕੁਟ ਵਿਖਾ। ਸਹੀ ਗੱਲ ਆ।
ਸ਼ੁਰੂਆਤ ਵੀ ਚਾਹ ਤੋਂ, ਐਂਡਿੰਗ ਵੀ ਚਾਹ ਤੋਂ।
ਠੀਕ ਆ। ਇੱਕ ਵਲੌਗ ਇਦਾਂ ਦਾ ਨਾ ਬਣਾਈਏ, ਸ਼ੁਰੂਆਤ ਵੀ ਬੰਦਾ ਚਾਹ ਤੋਂ ਕਰੇ ਤੇ ਐਂਡਿੰਗ ਵੀ ਚਾਹ ਤੋਂ ਹੈ, ਹਨਾ ਵੀ ਚਾਹੀਦਾ ਇਦਾਂ।
ਆਹੋ।
ਲਿਆ ਬਿਸਕੁਟ ਟੈਸਟ ਕਰੀਏ ਕਿਦਾਂ ਦੇ ਆ, ਖੋਲ ਇਹਨਾਂ ਨੂੰ, ਕੱਢ ਬਾਹਰ। ਮਾਮਾ ਇਸ ਇਕੱਠੀ ਲੈਣ ਜੀ ਨਾ ਬਾਹਰ ਆ ਰੇ। ਇੱਥੇ ਰੱਖ, ਡੋਬ ਕੇ ਖਾਈਏ। ਸਖਤ ਬੜੇ ਆ ਨਾ ਮਾਮਾ, ਇਹ ਨਾ ਮੂੰਹ ਵਾਲੇ ਦੰਦ ਜਿੰਨੇ ਕਾ ਬਾਹਰ ਆ ਜਾਣ। ਨਜ਼ਾਰਾ ਆਉਣ ਡਿਆ ਪੂਰਾ ਹੁਣ, ਪਰ ਚਾਹ ਬੜੀ ਸਵਾਦ ਹੋਣਾ ਚਾਹ ਆਂਡੀ। ਆ ਜਾਓ ਮਿੱਤਰੋ, ਛਕਣੀ ਕਿਸੇ ਨੇ ਚਾਹ ਦੇ। ਆਏ ਮਿੱਤਰੋ, ਨਵੰਬਰ ਮਹੀਨੇ ਤੱਕ ਫੈਸਟ ਚੱਲਦੇ ਰਹਿਣੇ ਆ। ਯੂਨੀਵਰਸਿਟੀ ਆਓ ਤੇ ਰੌਣਕਾਂ ਨੂੰ ਵਧਾਓ ਤੇ ਜੁੜੋ ਸਾਡੇ ਨਾਲ, ਹੈਂ, ਵੱਧ ਤੋਂ ਵੱਧ ਜੁੜੋ ਸਾਡੇ ਨਾਲ।
ਅਰੇ ਚਾਹ ਜ਼ਰੂਰ ਪੀਓ ਭੋਲੇ ਦੀ ਕੰਟੀਨ ਦੀ।
ਆਹੋ।
ਆਡੀਟੋਰੀਅਮ ਜਾਣਾ?
ਪਰ ਇੱਕ ਗੱਲ ਇਹ ਚਿੱਲ ਬੜਾ ਆ ਅੱਜ।
ਆਡੀਟੋਰੀਅਮ ਵੇਖ ਉਹਨੇ ਆ ਕੁਛ ਤੇ ਹੋਊਗਾ ਹੀ, ਵੇਖ ਉਹਨੇ ਆ।
ਇੱਥੇ ਕੀ ਮਾਹੌਲ ਹੁੰਦਾ? ਜਾਣਾ ਵੀ ਵੇਖ ਲਾ ਹੁਣ ਬਾਹਰ ਤੇ ਕੁਝ ਹੈਗਾ। ਚੱਲ ਆਹੋ, ਇੱਕ ਰਾਂ ਬਣਾ ਲੈਨੇ ਸਬੱਬ। ਆਹੋ ਗੁਰੂਆ, ਬਾਕੀ ਤੇ ਹਨੇਰਾ ਹਨੇਰਾ ਹੋ ਗਿਆ ਇੱਥੇ ਮੈਂ ਰੁੱਖਾਂ ਦਾ ਕਰਕੇ ਤੇ। ਪਰ ਇਹ- ਓਏ ਹੈਂ, ਆਈਏ ਕਿਸੇ ਦਿਨ ਰਾਤ ਨੂੰ,
ਮਾਹੌਲ ਤਾਂ ਵੈਸੇ ਰਾਤ ਨੂੰ ਹੁੰਦਾ ਹੀ ਪੂਰਾ ਘੈਂਟ। ਰਾਤ ਨੂੰ ਰਾਤ ਨੂੰ ਸੱਤ ਅੱਠ ਵਜੇ ਐ ਪੂਰਾ ਮਹਿਫਲ ਲੱਗਦੀ, ਮਹਿਫਲ।
ਆਈਏ ਕਿਸੇ ਦਿਨ ਰਾਤ ਨੂੰ ਆਈਏ ਨਾ ਕਿਸੇ ਦਿਨ।
ਪਿੱਛੇ ਬਰਿਸਟਾ ਵਾ ਯੂਨੀਵਰਸਿਟੀ ਵਾਲਾ, ਉੱਥੇ ਹੀ ਆ ਇੱਥੇ ਲਾਇਬ੍ਰੇਰੀ।
ਆਹੋ ਆਹੋ ਹਾਂ, ਕਿਸੇ ਦਿਨ ਕਿ ਕਿਸੇ ਦਿਨ ਬਣਾਉਨੇ ਮਾਹੌਲ ਰਾਤ ਨੂੰ ਹਨਾ, ਫਿਰ ਗੱਲਬਾਤ ਪੂਰੀ ਹੋਊਗੀ।
ਹਾਂ, ਭੰਗੜਾ ਭੁੰਗੜਾ, ਸ਼ਾਇਰੀਆਂ ਸ਼ੂਰੀਆਂ ਰਾਤ ਨੂੰ, ਰਾਤ ਨੂੰ।
ਫਿਰ ਮੈਂ ਘਰੋਂ ਬਾਹਰ ਨਿਕਲੀ ਤਾਂ ਮੱਖੀ ਨੇ ਮੈਨੂੰ ਪਰੇਸ਼ਾਨ ਕੀਤਾ।
ਫਿਰ ਆਈ ਪੰਛੀਆਂ ਦੀ ਆਵਾਜ਼।
ਐਂਡ ਕਰਾਈ ਜਾਂਦੀ ਏ ਤੇ ਕਿੱਧਰ ਵੇਖੀ ਹੋਰ?
ਕਿੱਧਰ ਵੇਖਣ ਡਿਆ?
ਲਾਗੇ ਹੀ ਕੋਈ ਤੂੰਬੀ ਵਜਾ ਰਿਹਾ ਸੀ।
ਸਾਲੇ ਦਾ ਤੁੰਬੀਆਂ ਤਾਂਬੀਆਂ ਵੱਜੀ ਜਾਂਦੀਆਂ। ਮੈਂ ਇੱਥੇ ਤੁੰਬੀਆਂ ਤਾਂਬੀਆਂ ਵੱਜੀ ਜਾਂਦੀਆਂ, ਕੀ ਚੱਕਰ ਪੈਣ ਡਿਆ ਵਾ?
ਸ਼ਨਾਈਆ ਬਰਾਤ।
ਆਹ
ਤੂੰ ਵੀ ਯਾਰ ਮਾਰ ਜੂਮ ਮਾੜਾ ਜਿਹਾ।
ਫਿਰ ਮੈਂ ਮਿਲਟਰੀ ਕੈਂਪ ਕੋਲ ਪਹੁੰਚੀ ਤਾਂ ਉੱਥੇ ਗਨ ਸ਼ੂਟਿੰਗ ਦੀ ਪ੍ਰੈਕਟਿਸ ਚੱਲ ਰਹੀ ਸੀ।
ਇੱਥੇ ਰੱਖ, ਇਹ ਇੱਥੇ ਰੱਖ।
ਫਿਰ ਆਈ।
ਤੇ ਫਿਰ ਮੈਨੂੰ ਉਹਦੇ ਬਾਅਦ ਵਿੱਚ ਮੈਂ ਵੇਖਿਆ ਬਿੱਲੀ ਆ ਰਹੀ ਆ, ਬਿੱਲੀ ਦੀ ਆਵਾਜ਼। ਫਿਰ ਬਿੱਲੀ ਨੂੰ ਵੇਖ ਕੇ ਸਾਡੇ ਕੁੱਤੇ ਆਪਸ 'ਚ ਲੜਨ ਲੱਗ ਗਏ। ਬਾਅਦ ਵਿੱਚ ਮੈਂ ਕਮਰੇ 'ਚ ਗਈ, ਮੈਂ ਟੀਵੀ ਚਲਾਇਆ। ਜਦੋਂ ਮੈਂ ਟੀਵੀ ਚਲਾਇਆ, ਉਦੋਂ ਹੀ ਖਬਰ ਆਉਣ ਲੱਗ ਗਈਆਂ। अभी अभी बात से एक खबर आ रही है, सरकार ने लिया है जीएसटी पर बहुत बड़े निर्णय।
ਕਿੱਥੇ ਆ
देखते वो निर्णय क्या होता है, कहीं जाएंगे मत, ऐसे ही हमारे साथ जुड़े रहे।
ਉਹ? ਆਹ ਤੇ ਬੂਹਾ ਹੀ ਬੰਦ ਕਰਕੇ ਬਹਿ ਗਏ ਆ।
ਖਲਾ ਭਰਾ ਬੂਆ ਇਹਨਾਂ ਦਾ।
पर्दे के पीछे क्या है?
ਉਹ ਵੀਰ
ਉਹ ਵੀਰ ਪਰਦਾ ਐਨੂੰ ਕਰ, ਫੇਰ ਹੀ ਕੋਈ ਦਿਖੂਗਾ। ਮਾਮਾ ਤੂੰ ਤੇ ਪਰਦਾ ਹੀ ਪਾਤਾ ਸਟੇਜ ਤੇ। ਲੈ ਗੁਰੂਆ ਦੱਸ ਆਇਆ ਕਰਾ ਕੋਈ ਗੱਲ ਆ ਹੈ ਉਹ ਵੀ।
ਹਾਂ ਇੱਥੇ ਹੀ ਐਂਡ
ਵੇਲਾ ਮਹਾ ਹੀ ਆਏ ਮਿੱਤਰੋ ਇੱਥੇ ਵੇਖਣ ਤੇ ਵੇਲਾ ਫੈਸਟ ਤੇ ਇਹਨਾਂ ਪਰਦਾ ਪਾਤਾ ਗਾੜੀ ਜਾਂਦੇ ਵੇਖਣ ਹੀ ਕੁਛ ਨਹੀਂ ਦੇਣਾ।
ਦੂਜਾ ਸੀਨ ਹੀ ਆ।
ਇੱਥੋਂ ਤੇ ਉਹ ਡਾਇਲੌਗ ਮਾਰੇ ਓਏ ਇੱਥੋਂ ਮੈਂ ਕਹਿਣ ਡਿਆ ਓਏ।
ਉਹਦਾ ਉਹਨੇ ਗੱਲ ਗੁੱਲ ਖਲਾਓ ਭਾਈ।
ਗੁਰੂਆ ਇਥੋਂ ਇਥੋਂ ਪ੍ਰਧਾਨਗੀ ਜੀ ਵਾਲੀ ਨਹੀਂ ਫੀਲ ਆਉਂਦੀ ਹਨਾ?
ਆਹੋ ਆਹੋ
ਆ ਓਏ, ਉਹ ਸਾਥੇ ਦਾ ਪੀਯੂ ਜੇ ਐਦਾ।
ਆਹੋ ਸਪੀਚ ਜਿੱਦਾਂ ਦਈਦੀ ਆ।
ਇੱਥੇ ਪ੍ਰਧਾਨਗੀ ਜੀ ਵਾਲੀ ਫੀਲਿੰਗ ਆਉਂਦੀ।
ਸਹੀ ਗੱਲ ਆ। ਇੱਥੇ ਉਹ ਡਾਇਲੌਗ ਮਾਰੇ ਓਏ। ਹਾਂ ਮੈਂ ਆ ਬਲੈਕੀਆ ਹਨਾ, ਘੈਂਟ ਬੜਾ ਵਿਊ ਆਉਂਦਾ ਜੀ।
ਸਹੀ ਗੱਲ ਆ।
ਕੋਈ ਵੀ ਆਂਦੀ।
ਆ ਉਹ ਡੰਡ ਮਾਰ ਦਾਂਗੇ, ਤੂੰ ਆ ਜਾ।
ਡਾਂ ਡੁੰਡ ਪਾਰਟਿਸਪੇਟ ਕਰਨਾ ਦੇ ਨਾਲੇ ਤਾਂ ਤੂੰ ਤੇ ਸਾਲਾ ਜਿਮ ਬੜੀ ਖਿੱਚ ਕੇ ਲਾਉਣਾ, ਤੂੰ ਤੇ ਮਾਰ ਵੀ ਦੇਣੇ ਆ।
ਡੰਡ ਮਾਰ ਦਾਂਗੇ, ਛਪਾੜੇ ਮਾਰ ਦਾਂਗੇ।
ਓਏ ਠੀਕ ਨਾ ਇੱਥੇ ਦੋ ਕੁ ਡੰਡ ਭਲਾ ਹੋ ਜੇ ਤਰ੍ਹਾਂ ਹੋ ਜੇ ਹੋ ਜੇ ਹੋ ਜੇ ਜਿਮ ਟਾਈਮ ਹੋ ਗਿਆ ਅਜੇ ਨਹੀਂ।
ਆ ਇੱਥੇ ਰੱਖ, ਰਹਿਣ ਦੇ। ਜਿਮ ਟਾਈਮ ਹੋ ਗਿਆ, ਜਿਮ ਟਾਈਮ, ਜਿਮ ਟਾਈਮ ਹੋ ਗਿਆ।
ਕਿੱਟ ਕਿੱਟ ਫੜਾ ਇੱਧਰ।
ਆ ਨਹੀਂ ਰਹਿਣ ਦੇ, ਰਹਿਣ ਦੇ, ਰਹਿਣ ਦੇ। ਫੇਰ ਕਿਸੇ ਦਿਨ ਸਹੀ, ਜਿੱਦਣ ਗਰਮ ਹੋ ਜੂ ਸਰੀਰ ਹਨਾ ਓਏ, ਗਰਮ ਗਰਮ ਕਰਕੇ ਸਰੀਰ ਫੇਰ ਮਾਰਾਂਗੇ ਚੰਗੀ ਤਰ੍ਹਾਂ। ਸੁਣਾ ਲੈ ਮਿੱਤਰਾ।
ਅੱਜ ਕੱਲਾ ਕੱਲਾ ਬਹੁਤ ਦਿਲ ਤੋੜਤਾ ਤੂੰ ਮੇਰਾ ਅੱਜ। ਜਿੱਦਾਂ ਮੈਂ ਬੈਠਾ ਹੋਵੇਂ ਤਾਂ ਕਹਿ ਮੈਂ ਫੋਨ ਨਹੀਂ ਵਰਤ ਕੇ ਵੇਖਿਆ ਸਵੇਰੇ ਸੌ ਦਾ ਸੌ ਪਰਸੈਂਟ ਵੇਖ ਲਾ ਜੇ ਵੀ।
ਹਾਂ ਤੇ ਇਸੇ ਚੱਕਰ 'ਚ ਆ ਚੱਕਰ ਰਹਿ ਗਿਆ ਨਾ, ਕੋਈ ਨਹੀਂ ਆਪਾਂ ਫੇਰ ਕਿਸੇ ਦਿਨ ਚਾਲੇ ਪਾਵਾਂਗੇ। ਬਾਕੀ ਮਿੱਤਰੋ ਹੁਣੇ ਜੇ ਆਏ ਜੇ ਸਿੱਧਾ ਆਂਦਾ ਮੋਟਰ ਤੇ ਆ ਜਾ, ਆਂਦਾ ਕੁਛ ਨਾਲ ਲੈ ਆਈ, ਤੇ ਮੈਂ ਕਿਹਾ ਚੱਲ ਲੈ ਆਵਾਂਗੇ ਕੁਛ ਨਾ ਕੁਛ ਖਾਣ ਨੂੰ। ਤੇ ਬਾਕੀ ਸਿੱਧਾ ਹੀ ਇਹਦੇ ਵੱਲ ਮੈਂ ਆਇਆ ਹੁਣੇ ਜੇ ਵੀਰ ਵੱਲ।
ਤੇ ਹਨੇਰਾ ਤੁਹਾਨੂੰ ਪਤਾ ਹੀ ਆ ਕਿੰਨਾ ਹੋ ਚੁੱਕਾ। ਉੱਥੇ ਵਾਹਵਾ ਟਾਈਮ ਹੋ ਗਿਆ, ਫਿਰ ਉਹ ਵੀਰ ਨੂੰ ਰਾਹ ਆਪਾਂ ਲਾ ਕੇ ਆਇਆ ਮੈਂ ਉੱਥੇ ਪਿੰਡ ਉਹਦੇ ਵੀਰ ਨੂੰ। ਤੇ ਗੱਡੀ ਗੁੱਡੀ ਆਜੇ ਮੋਟਰ ਤੇ ਲਾਈ ਆਪਾਂ ਆਣ ਕੇ। ਤੇ ਇੱਥੇ ਕੰਮ ਤੁਹਾਨੂੰ ਪਤਾ ਹੀ ਆ ਮੋਟਰਾਂ ਤੇ ਜੋਰਾਂ ਸ਼ੋਰਾਂ ਤੇ ਚੱਲਦਾ, ਸਪਰੇਅ ਦਾ ਕੰਮ ਚੱਲੀ ਜਾਂਦਾ ਪੂਰਾ ਕੈਮੋ ਕੈਮ।
ਉਹ ਸਵੇਰੇ ਨਾ ਚੱਲੂਗੇ ਤੇ ਮਾਲ ਮੱਤਾ ਜ਼ਰੂਰੀ ਆ। ਉਹ ਭਰਾਵਾ ਗਲਤ ਨਾ ਸਮਝਣੀ।
ਕੀ ਦਵਾਂ ਕੀ ਦਵਾਂ, ਮੈਂ ਨਹੀਂ ਕੁਛ ਲਿਆਂਦਾ। ਕੀ ਦਵਾਂ
ਕੋਈ ਨਹੀਂ।
ਲਿਆਂਦਾ ਸਾਲਿਆ, ਮਰਨਾ ਜਾਈ। ਵੇਖ ਲਓ ਮਿੱਤਰੋ, ਚੇਚਾ ਆਂਦਾ ਬਰਗਰ ਲੈ ਕੇ ਆਈ। ਆਹਾ
ਹੋਰ ਮੈਂ ਜਿੱਦੀ ਮੈਨੂੰ ਛੇਤੀ ਦੇ।
ਚੇਚਾ ਬਰਗਰ ਆਂਦਾ, ਭੁੱਖ ਲੱਗੀ, ਮੋਟਰ ਤੇ ਸਿੱਧਾ ਆ ਰਿਹਾ, ਬਰਗਰ ਹੀ ਲੈ ਕੇ ਆ ਜਾ।
ਚੱਲ ਰੋਜਾ ਵਿੱਚ ਖਾਨਾ ਮੈਂ ਰੋਜਾ, ਮੈਂ ਵੀ ਨੂੰ ਪੈਸੇ ਦੇਣਾ।
ਆਹੋ ਕਰ ਲਾ ਤੂੰ ਸਿਸਟਮ ਜਿਹਾ ਆਪਣਾ, ਬਾਹਰ ਵਿਹਲਾ ਆ ਕੇ ਕਰ ਲਈ, ਪਰ ਮੈਂ ਪੰਜ ਮਿੰਟ ਤੱਕ ਤੁਰ ਪੈਣਾ ਹੀ ਓਏ। ਮਿੱਤਰੋ ਸਵੇਰ ਦੇ ਤੁਹਾਨੂੰ ਪਤਾ ਮਿੰਟ ਵੀ ਨਹੀਂ ਬੈਠੇ ਅੱਜ ਯੂਨੀਵਰਸਿਟੀ ਜਿੱਦਾਂ ਗਏ ਨਾ ਆਪਾਂ, ਯੂਨੀਵਰਸਿਟੀ ਇੱਕ ਮਿੰਟ ਨਹੀਂ ਬੈਠੇ। ਤੇ ਹੁਣ ਵੀ ਸਿੱਧਾ ਮੈਂ ਆ ਗਿਆ ਮੋਟਰ ਤੇ, ਤੇ ਘਰ ਜਾ ਕੇ ਭੁੱਖ ਹੀ ਬੜੀ ਲੱਗੀ ਆ। ਮੇਰਾ ਇਰਾਦਾ ਹੈ ਵੀ ਚੱਲ ਅੱਜ ਬਾਹਰ ਬੂਰ ਦਾ ਨਾ ਹੀ ਖਾਈਏ, ਉੱਥੇ ਵੀ ਥੋੜਾ ਬਹੁਤਾ ਹੀ ਖਾਧਾ ਵਾ। ਤੇ ਹੁਣ ਮੇਰਾ ਇਰਾਦਾ ਸਿੱਧਾ ਪ੍ਰਸ਼ਾਦਾ ਪਾਣੀ ਛਕੀਏ ਜਾ ਕੇ ਤੇ ਮਾਰੀਏ ਰੈਸਟ। ਅਜੇ ਟਾਈਮ ਲੱਗੂਗਾ ਤੇ ਮਾਰੀਏ ਰੈਸਟ ਤੇ ਘਰ ਜਾ ਕੇ ਹੁਣ ਕਿੱਦਾਂ ਐ ਵੇਖ ਲਓ ਸੁੰਨ ਪਈ ਜੇ ਮੋਟਰ ਤੇ, ਹਨੇਰਾ ਹਨੇਰਾ ਆਇਆ ਪਿਆ ਸਾਰੇ ਪਾਸੇ। ਹੁਣ ਤੁਹਾਨੂੰ ਪਤਾ ਨਾਲੇ ਦਿਨ ਨਿੱਕੇ ਹੋ ਗਏ ਆ, ਦਿਨਾਂ ਨਿੱਕਿਆਂ ਦੇ ਕਰਕੇ ਹਨੇਰਾ ਵੀ ਛੇਤੀ ਹੋ ਜਾਂਦਾ।
ਚਾਰ ਪੰਜ ਘੰਟੇ ਹੋ ਗਏ।
ਹੂੰ ਪਾੜ ਭਰਾ ਤੇਰੀ ਮੰਨਤ,
ਤੇ ਪਹਿਲਾਂ ਮੈਂ ਉਹ ਰੰਗ ਰੁੰਗ ਵਿਖਾਤਾ ਸੀ। Thank you. ਨਾਲ ਕੋਕ ਮੰਗਾਈ ਵੀਹਾਂ ਵਾਲੀ।
ਕੋਕ ਦਾ ਨਹੀਂ ਚੇਤਾ ਰਿਹਾ ਸਾਲਿਆ।
ਤੇ ਉਹ ਤੇਰੇ ਵਰਗੇ ਦਾ ਹੀ ਕਿਸ ਲੈਂਦਾ।
ਬਰਗਰ ਖਾ ਕੇ ਵੇਖੀ ਤੂੰ, ਬੜਾ ਸਵਾਦ ਈ ਲਿਆਂਦਾ ਹੋ ਕਿਤੇ, ਖਾ ਕੇ ਦੱਸੀ ਬਸ, ਤੇਰੇ ਮਨਪਸੰਦ ਦਾ ਹੋਊਗਾ।
ਠੀਕ ਆ ਫਿਰ ਚੱਲਦੇ ਆ।
ਲੋ ਮੋਤਰਮ ਬਾਕੀ ਮਿੱਤਰੋ ਐ ਵਕਤ ਤੇ ਐ ਥੱਕ ਗਏ ਆ ਤੇ ਮੱਛਰ ਵੀ ਵੜੀ ਜਾਂਦਾ ਗੁਰੂਆ ਵਿੱਚ ਗੱਡੀ ਦੇ।
ਤੂੰ ਭਲਾ ਧੱਕਾ ਕਰ।
ਬਾਕੀ ਹੁਣ ਤੇ ਹਨੇਰਾ ਬਹੁਤ ਹੋ ਚੁੱਕਾ ਵਾ ਤੇ ਘਰ ਜਾ ਕੇ ਮਾਰੀਏ ਰੈਸਟ ਤੇ ਲਾਈਏ ਪੱਗ, ਕਿਉਂਕਿ ਸਵੇਰ ਦੀ ਤੁਹਾਨੂੰ ਪਤਾ ਪੱਗ ਬੱਝੀ ਆ ਤੇ ਕੰਮ ਇਸ ਵਕਤ ਟਾਇਰਡ ਹੋਇਆ ਪਿਆ।
ਇਹਨਾਂ ਨੂੰ ਕਿਸੇ ਨੂੰ ਵਿਖਾਉਣਾ ਵਾ ਸਪਰੇਅ ਹੁੰਦੀ ਕਿੱਦਾਂ।
ਆਹੋ ਸਪਰੇਅ ਸਪਰੂ ਖਾਵਾਂਗੇ।
ਹਾਂ
ਤੇ ਬਾਕੀ ਮਿੱਤਰੋ ਅੱਜ ਦੇ ਵਲੋਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੋਗ ਦੇ ਵਿੱਚ। ਤੇ ਭਰਾ ਮੇਰੇ ਚੈਨਲ ਨੂੰ ਮਿੱਤਰੋ ਜਰੂਰ Subscribe ਕਰੋ। ਸੋ ਇਦਾਂ ਹੀ ਆਪਾਂ ਜਿੱਦਾਂ ਦੇ ਆਪਾਂ ਵਲੋਗ ਲੈ ਕੇ ਆਉਂਦੇ ਆ, ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਤੇ ਵਲੋਗ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੇ ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ ਮਿੱਤਰੋ, ਬਾਏ ਬਾਏ G N D U ਵਾਲਿਓ, ਬਾਏ ਬਾਏ।
ਉਹ ਜਾਂਦਾ ਉਹ ਕਿਹੜਾ।
ਓ ਜਾਂਦੇ।